ਅੱਖਾਂ ਦੇ ਵੇਖਦਿਆਂ ਸਾਹਮਣੇ ਉਸੇ ਪਾਸੇ ਜਿੱਥੇ ਮੈਂ ਦੱਸਿਆ ਵੀ ਉੱਥੇ ਇੱਕ ਬੀਬੀ ਮਰੀ ਪਈ ਆ ਤੇ ਉਹਦਾ ਬੱਚਾ ਹੋਣਾ 7-8 ਕੁ ਮਹੀਨੇ ਦਾ ਹੋਏਗਾ।
ਹੂੰ। ਅੱਛਾ ਜੀ।
ਤੇ ਉਹ ਬੱਚਾ ਜਿਵੇਂ ਕਦੇ ਸੱਜੇ ਕਦੇ ਖੱਬੇ ਕਦੇ ਤਾਂ ਦੁੱਧ ਵਾਲੇ ਪਾਸੇ ਜਾਂਦਾ ਵੀ, ਨਾਲੇ ਕਦੇ ਕਦੇ ਰੋ ਪੈਂਦਾ, ਕਦੇ ਚੁੱਪ ਕਰ ਜਾਂਦਾ।
ਹੂੰ। ਹੂੰ।
ਤੇ ਉਹ ਜਦੋਂ ਮਿਲਟਰੀ ਵਾਲਿਆਂ ਨੇ ਵੇਖਿਆ ਤੇ ਇੱਕ ਨੇ ਐ ਫੜੀਆਂ ਲੱਤਾਂ ਉਹਦੀਆਂ,
ਅੱਛਾ ਜੀ।
ਵਾਹ, ਜਾਣੀ ਕਿ ਜਿਹੜੇ ਮੁਗਲਾਂ ਨੂੰ ਵੀ ਮਾਤ ਪਾਉਣ ਵਾਲੀ ਗੱਲ, ਐ ਫੜੀਆਂ ਲੱਤਾਂ ਤੇ ਇੱਕ ਨੇ ਬਰਸਟ ਮਾਰ ਕੇ ਨਾ ਥੱਲੇ ਵਾਲਾ ਪਾਸਾ ਹੀ ਬੱਚੇ ਦਾ ਸਾਰਾ ਉਡਾ ਦਿੱਤਾ।
ਹੂੰ। ਹੂੰ। ਮਨ ਨਹੀਂ ਡੋਲਿਆ ਉਦੋਂ ਤੁਹਾਡਾ?
ਨਹੀਂ ਚਲੋ ਉੱਦਾਂ ਤੇ ਮਹਾਰਾਜ ਦੀ ਕਿਰਪਾ ਸੀ। ਫਿਰ ਹੋਰ ਉਹ ਬੱਚਾ, ਦੋ ਬੱਚੇ ਹੋਰ, ਮੇਰੇ ਖਿਆਲ ਜ਼ਿਆਦਾ ਨਹੀਂ ਤੇ ਉਹ ਹੋਣਗੇ 12, 13, 14, 15 ਸਾਲ ਦੇ, ਹੈ ਨਾ।
ਹੂੰ। ਹੂੰ। ਹੂੰ।
ਉਹ ਰੋਣ ਡੇ, ਉਹ ਲੱਗਦਾ ਸੀ ਬੜੀ ਅਮੀਰ ਫੈਮਿਲੀ ਦੇ ਬੱਚੇ ਨੇ, ਚਿੱਟੇ ਉਹਨਾਂ ਨੇ ਕੱਛੇ ਪਾਏ, ਚਿੱਟੀਆਂ ਬਨੈਣਾਂ ਪਾਈਆਂ, ਚਿੱਟੇ ਸਿਰ ਤੇ ਰੁਮਾਲ ਬੰਨੇ ਤੇ ਬੜੇ ਸੋਹਣੇ ਜਿਹੇ ਲੱਗਦੇ, ਸ਼ਹਿਰੀ ਟਾਈਪ ਬੱਚੇ ਲੱਗਦੇ ਸੀ।
ਹੂੰ। ਹੂੰ। ਹੂੰ।
ਉਹ ਰੋ ਰਹੇ ਸੀ, ਮੰਮੀ ਪਾਪਾ ਮੰਮੀ ਪਾਪਾ ਕਰ ਰਹੇ ਸੀ। ਉਹਨਾਂ ਨੂੰ ਨਾ ਮਿਲਟਰੀ ਵਾਲੇ ਜਿਹੜੇ ਪਾਸੇ ਗੁਰੂ ਰਾਮਦਾਸ ਸਰਾਂ ਦਾ ਦਰਵਾਜ਼ਾ ਆ ਜਿੱਥੇ ਉਹ ਜਿਹੜੇ ਪਸੰਦਰ ਵੜੀ ਦਾ, ਕਹਿੰਦੇ ਤੁਹਾਡੇ ਮੰਮੀ ਪਾਪਾ ਉੱਧਰ ਨੇ।
ਹੂੰ। ਜੀ। ਹੂੰ। ਹੂੰ।
ਉਹ ਬੱਚੇ ਉੱਧਰ ਨੂੰ ਮਾੜੇ ਜਿਹੇ ਗਾਂਹ ਗਏ ਹੀ ਆ ਤੇ ਪਿੱਛੋਂ ਮਾਰਿਆ ਬਰਸਟ, ਉਹ ਦੋਵੇਂ ਬੱਚੇ ਹੀ ਉੱਥੇ ਢੇਰੀ ਕਰਤੇ।
ਹੂੰ। ਹੂੰ।
ਕਿਸੇ ਨੇ ਚਿੱਟਾ ਕੱਪੜਾ ਕੱਢਿਆ ਬਾਹਰ
ਹੂੰ।
ਵੀ ਆ ਵੀ ਬਚਾਅ ਹੋ ਜਾਏਗਾ, ਵੀ ਆਮ ਆ ਨਾ ਵੀ ਚਿੱਟਾ ਕੱਪੜਾ ਦਿਖਾ ਦਿਓ ਤੇ ਵੀ ਨਹੀਂ ਲੜਾਈ ਹੁੰਦੀ ਜਾਂ ਮਾਰਦਾ ਨਹੀਂ ਕੋਈ ਵੀ, ਚਲੋ।
ਹੂੰ। ਜੀ।
ਉਹਨਾਂ ਚਿੱਟਾ ਕੱਪੜਾ ਕੱਢਿਆ ਤੇ ਉਹਨਾਂ ਨੂੰ ਸਪੀਕਰ 'ਚ ਉਹਨਾਂ ਨੂੰ ਆਵਾਜ਼ ਦਿੱਤੀ ਵੀ ਹੱਥ ਖੜੇ ਕਰਕੇ ਸਾਰੇ ਬਾਹਰ ਆ ਜਾਓ।
ਅੱਛਾ ਜੀ।
ਉਹ ਸਾਰੇ ਬਾਹਰ ਆ ਗਏ, ਸਾਰਿਆਂ ਨੂੰ ਕਹਿ ਲਾਈਨਾਂ ਲਾ ਲਓ, ਲਾਈਨਾਂ ਲਾਤੀਆਂ।
ਹੂੰ। ਹੂੰ।
ਤੇ ਹਾਲੇ ਉਹ ਬੈਠੇ ਹੀ ਨੇ, ਇੱਕ ਵਿਸਲ ਵੱਜੀ ਹੈ ਤੇ ਉਧਰੋਂ ਗ੍ਰਨੇਡ H36 ਦੇ ਤੇ ਗੋਲੀਆਂ, ਜਾਣੀ ਕਿ ਜਿਹੜੇ ਉੱਥੇ ਉਹ ਬੈਠੇ ਸੀ ਵੀ ਇੰਜ ਬਣਾ ਤੇ ਜਿਵੇਂ ਭੱਜਣ ਦੀ ਕੋਸ਼ਿਸ਼ ਕੀਤੀ ਜਦੋਂ ਸ਼ੁਰੂ ਹੋਈ, ਕੋਈ ਕਿਸੇ ਦੇ ਵੱਜ ਗਈ, ਕੋਈ ਫੱਟੜ ਹੋ ਗਿਆ, ਕੋਈ ਭੱਜਣ ਦੀ ਵੀ ਅੱਗੇ ਉਹ 'ਚੋਂ ਦੋ ਤਿੰਨ ਕੁ ਬਚ ਗਏ ਸੀ ਜਿਹੜੇ ਸਾਡੇ ਨਾਲ ਜੇਲ੍ਹ 'ਚ ਰਹੇ ਨੇ।
ਹੂੰ। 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 ਜੀ। ਹੂੰ।
ਤੇ ਉਹ ਉੱਥੇ ਢੇਰ ਹੀ ਲਾਤਾ ਸਾਰੇ ਲਾਸ਼ਾਂ ਦਾ ਹੀ ਢੇਰ, ਜਿਵੇਂ ਮਾਸ ਦਾ ਢੇਰ ਹੀ ਬਣਾਤਾ ਉਹਨਾਂ ਨੇ।
ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਮੈਂ ਤੁਹਾਡੇ ਬਾਰੇ ਜਦੋਂ ਸਟੱਡੀ ਕਰ ਰਹੀ ਸੀ ਤਾਂ ਮੈਂ ਇਹ ਜਾਣਿਆ ਕਿ ਤੁਹਾਨੂੰ ਜੇਲ੍ਹ ਵੀ ਹੋਈ ਉਸ ਸਮੇਂ ਦੌਰਾਨ, ਤੁਹਾਡੇ ਤੇ ਤਸ਼ੱਦਦ ਵੀ ਹੋਈ। ਉਹ ਕਿਵੇਂ ਦਾ ਸੀਗਾ ਟਾਈਮ, ਕਿਸ ਤਰ੍ਹਾਂ ਦੇ ਤਸ਼ੱਦਦ ਤੁਹਾਡੇ ਤੇ ਕੀਤੇ ਗਏ?
ਹਾਂ, ਪਹਿਲਾਂ ਥੋੜ੍ਹਾ ਜਿਹਾ ਬਲੂ ਸਟਾਰ ਦਾ ਜਿਹੜਾ ਉਸ ਸਮੇਂ ਅਸੀਂ ਸਰਾਂ 'ਚ ਰੁਕ ਗਏ।
ਜੀ। ਹੂੰ।
ਰਾਤ ਨੂੰ ਇੱਧਰੋਂ ਤਾਂ ਟੈਂਕ ਆ ਗਏ, ਪਿਛਲੇ ਪਾਸੇ ਟੈਂਕੀ ਹੈ, ਉਹਦੇ ਲਾਗੇ ਗੁਰੂ ਰਾਮਦਾਸ ਸਰਾਂ ਦੇ ਪਿਛਲੇ ਪਾਸੇ ਇੱਕ ਗੇਟ ਸੀ ਤੇ ਮਿਲਟਰੀ ਵਾਲੇ ਉਹ ਗੇਟ ਤੋੜ ਕੇ ਸਰਾਂ ਵਿੱਚ ਆ ਵੜੇ।
ਜੀ। ਹੂੰ। ਜੀ।
ਉਹਨਾਂ ਨੇ ਆ ਕੇ ਜਿਹੜੀ ਸੰਗਤ ਸੀ ਉੱਥੇ ਵਿਚਾਰੀ ਗੋਲੀਆਂ ਮਾਰ ਮਾਰ ਕੇ ਤੇ ਕੁਦਰਤੀ ਅਸੀਂ ਸੈਕਿੰਡ ਫਲੋਰ ਤੇ ਚੱਲ ਗਏ ਸਾਂ, ਵੀ ਕਮਰਾ ਹੋਰ ਖੁੱਲ੍ਹਾ ਜਿਹੜਾ ਖੁੱਲ੍ਹਾ ਸੀ ਇੱਕ ਸਾਨੂੰ ਮਿਲਿਆ ਸੈਕਿੰਡ ਫਲੋਰ ਤੇ, ਉਹਦੇ 'ਚ ਅਸੀਂ ਜਾ ਕੇ ਰੁਕ ਗਏ।
ਹੂੰ। ਹੂੰ। ਜੀ। ਹੂੰ।
ਤੇ ਇਹਨਾਂ ਨੇ ਆ ਕੇ ਕੀਤਾ ਵੀ ਜਿਹੜੇ ਥੱਲੇ ਵਾਲੀ ਫਲੋਰ ਵਾਲੇ ਤੇ ਛੱਡੇ ਹੀ ਕੋਈ ਨਹੀਂ ਮਾਰਤੇ, ਜਿਹੜੀ ਉੱਤੇ ਸੈਕਿੰਡ ਫਲੋਰ ਸੀ ਉਹਦੇ ਵਿੱਚ ਕੁੰਡੇ ਬੰਦ ਕਰੀ ਗਏ, ਇੱਕ ਵਾਰ ਬਰਸਟ ਮਾਰ ਕੇ ਨਾ ਤੇ ਕੁੰਡਾ ਬੰਦ ਕਰਤਾ।
ਅੱਛਾ ਜੀ। ਹੂੰ।
ਉਹ ਇੱਕ ਬੱਚਾ ਉਹਨਾਂ ਚੋਂ ਸਾਡਾ ਸ਼ਹੀਦ ਵੀ ਹੋਇਆ ਸੀ ਉੱਥੇ।
ਹੂੰ।
ਤੇ ਉਹ ਫਿਰ ਉਦੋਂ ਸਾਰੀ ਰਾਤ ਅਸੀਂ ਵਹਿੰਦੇ ਰਹੇ।
ਹੂੰ।
ਜੇ ਸਾਡੇ ਕਮਰੇ ਜਿਹੜੇ 'ਚ ਅਸੀਂ ਬੰਦ ਸੀ ਨਾ, ਉਹ ਬਾਰੀਆਂ 'ਚੋਂ ਵੇਖਦੇ ਸਾਂ ਵੀ ਸਾਹਮਣੇ ਪਾਸੇ ਇੱਕ ਕਮਰੇ ਵਿੱਚ ਜਿਉਂਦਿਆਂ ਨੂੰ ਅੱਗ ਲਾਈ।
ਜੀ।
ਉਹ ਵਿਚਾਰੇ ਅੰਦਰ ਭੱਜਦੇ ਨਜ਼ਰ ਆਉਂਦੇ ਸੀ, 8-10 ਬੰਦੇ ਸੀ, ਉਹ ਜਿਉਂਦੇ ਹੀ ਸਾੜੇ ਗਏ।
ਅੱਛਾ ਜੀ। ਹੂੰ। ਹੂੰ ਹੂੰ।
ਤੇ ਫਿਰ ਜਦੋਂ ਦਿਨ ਚੜ੍ਹਿਆ 10 ਕੁ ਵਜੇ ਨਾਲ, ਫਿਰ ਇਹਨਾਂ ਨੇ ਆ ਕੇ ਨਾਲੇ ਉੱਦਾਂ ਗੋਲੀਆਂ ਚਲਾਈਆਂ ਤੇ ਨਾਲੇ ਸਾਰੇ ਕਮਰਿਆਂ ਨੂੰ ਖੋਲ੍ਹ ਖੋਲ੍ਹ ਕੇ ਜਿਹੜੇ ਬੰਦ ਕੀਤੇ ਸੀ ਉਹਨਾਂ ਨੂੰ ਬਾਹਰ ਕੱਢਿਆ।
ਜੀ। ਹੂੰ।
ਸਾਨੂੰ ਬਾਹਰ ਕੱਢਿਆ, ਥੱਲੇ ਲਿਆ ਕੇ ਥੱਲੇ ਪੌੜੀਆਂ ਸੀ ਉੱਤੇ ਕੁੱਟਿਆ ਮਾਰਿਆ ਬੜਾ ਬਹੁਤ ਜ਼ਿਆਦਾ, ਤੇ ਕੁੱਟ ਕੇ ਸਾਨੂੰ ਇੱਕ ਖੂੰਜੇ ਬਿਠਾ ਦਿੱਤਾ।
ਜੀ। ਅੱਛਾ।
ਜਦੋਂ ਆ ਕੇ ਅਸੀਂ ਵੇਖਿਆ ਥੱਲੇ ਤੇ ਜਿਹੜੀ ਗੁਰੂ ਰਾਮਦਾਸ ਸਰਾਂ ਆ ਨਾ, ਉਹ ਥੱਲੇ ਜਿਹੜੇ ਟੈਂਕੀ ਆ, ਇੱਕ ਬਾਹਰ ਟੈਂਕੀ, ਇੱਕ ਅੰਦਰ ਵੀ ਟੈਂਕੀ ਸੀ, ਉਹ ਬਾਥਰੂਮ ਇਸ਼ਨਾਨ ਘਰ ਬਣਿਆ ਸੀ, ਉਹ ਕਾਫੀ ਨੀਵੇਂ ਸੀ, ਸਰਾਂ ਉੱਚੀ ਸੀ, ਉਹਦੇ ਥੱਲੇ ਇੱਕ ਬੇਸਮੈਂਟ ਬਣਨ ਕਰਕੇ ਨਾ ਉਹਨੂੰ ਰੋਸ਼ਨਦਾਨ ਦਿੱਤੇ ਹੋਏ ਸੀ, ਹੈਗੇ ਨੇ ਹਾਲੇ ਵੀ ਉਹ, ਪਿੱਛੇ ਢਾਉਣ ਲੱਗੇ ਸੀ, ਫਿਰ ਢਾਉਣ ਨਹੀਂ ਦਿੱਤੀ ਸੰਗਤਾਂ ਨੇ ਉਹ।
ਹੂੰ। ਜੀ। ਹੂੰ। ਜੀ। ਹੂੰ। ਹੂੰ।
ਤੇ ਉਹ ਥੱਲੇ ਬਣਨ ਕਰਕੇ ਬੇਸਮੈਂਟ ਹੋਣ ਕਰਕੇ ਤੇ ਉਹਦੇ ਉਹ ਥੋੜ੍ਹੀ ਉੱਚੀ ਸੀ ਜ਼ਿਆਦਾ, ਜਿਹੜਾ ਦੂਜਾ ਪਾਸਾ ਸੀ ਨੀਵਾਂ ਸੀ।
ਹੂੰ। ਹੂੰ।
ਨੀਵਾਂ ਪਾਸਾ ਇੰਨੀਆਂ ਲਾਸ਼ਾਂ ਤੇ ਲਾਸ਼ਾਂ, ਲਾਸ਼ਾਂ ਤੇ ਲਾਸ਼ਾਂ ਡਿੱਗੀਆਂ ਸਨ, ਉਹ ਬਰਾਂਡੇ ਨਾਲੋਂ ਵੀ ਉੱਚੀ ਹੋਈਆਂ ਪਈਆਂ ਸੀ।
ਹੂੰ। ਅੱਛਾ ਜੀ।
ਇੰਨਾ ਜਾਣੀ ਕਿ ਇਹਨਾਂ ਨੇ ਉੱਥੇ ਸਾਰੀ ਰਾਤ ਜਿਹੜਾ ਵੀ ਨਿਰਦੋਸ਼ ਦੇਖਿਆ ਮਾਰੀ ਗਏ, ਬਹੁਤ ਮਾਰੇ ਇਹਨਾਂ ਨੇ।
ਹੂੰ। ਹੂੰ। ਜੀ।
ਰਾਤ ਚੀਕ ਝਾੜਾ ਸੁਣਦੇ ਰਹੇ ਸੀ।
ਹੂੰ।
ਤੇ ਸਾਨੂੰ ਲਿਆ ਕੇ ਉਹਨਾਂ ਖੂੰਜੇ 'ਚ ਬਿਠਾ ਦਿੱਤਾ। ਅੱਖਾਂ ਦੇ ਵੇਖਦਿਆਂ ਸਾਹਮਣੇ ਉਸੇ ਪਾਸੇ ਜਿੱਥੇ ਮੈਂ ਦੱਸਿਆ ਵੀ ਉੱਥੇ ਇੱਕ ਬੀਬੀ ਮਰੀ ਪਈ ਆ ਤੇ ਉਹਦਾ ਬੱਚਾ ਹੋਣਾ 7-8 ਕੁ ਮਹੀਨੇ ਦਾ ਹੋਏਗਾ।
ਹੂੰ। ਅੱਛਾ ਜੀ।
ਤੇ ਉਹ ਬੱਚਾ ਜਿਵੇਂ ਕਦੇ ਸੱਜੇ ਕਦੇ ਖੱਬੇ ਕਦੇ ਤਾਂ ਦੁੱਧ ਵਾਲੇ ਪਾਸੇ ਜਾਂਦਾ ਵੀ, ਨਾਲੇ ਕਦੇ ਕਦੇ ਰੋ ਪੈਂਦਾ, ਕਦੇ ਚੁੱਪ ਕਰ ਜਾਂਦਾ।
ਹੂੰ। ਹੂੰ।
ਤੇ ਉਹ ਜਦੋਂ ਮਿਲਟਰੀ ਵਾਲਿਆਂ ਨੇ ਵੇਖਿਆ ਤੇ ਇੱਕ ਨੇ ਐ ਫੜੀਆਂ ਲੱਤਾਂ ਉਹਦੀਆਂ,
ਅੱਛਾ ਜੀ।
ਵਾਹ। ਜਾਣੀ ਕਿ ਜਿਹੜੇ ਮੁਗਲਾਂ ਨੂੰ ਵੀ ਮਾਤ ਪਾਉਣ ਵਾਲੀ ਗੱਲ, ਐ ਫੜੀਆਂ ਲੱਤਾਂ ਤੇ ਇੱਕ ਨੇ ਬਰਸਟ ਮਾਰ ਕੇ ਨਾ ਥੱਲੇ ਵਾਲਾ ਪਾਸਾ ਹੀ ਬੱਚੇ ਦਾ ਸਾਰਾ ਉਡਾ ਦਿੱਤਾ।
ਬਾਬਾ ਜੀ, ਐਡਾ ਕਾਲਾ ਦੌਰ ਤੁਸੀਂ ਆਪਣੇ ਅੱਖੀ ਦੇਖਿਆ, ਮੈਂ ਹੁਣ ਵੀ ਦੇਖ ਰਹੀ ਹਾਂ ਕਿ ਤੁਸੀਂ ਭਾਵੁਕ ਹੋ ਰਹੇ ਹੋ, ਮਨ ਨਹੀਂ ਡੋਲਿਆ ਉਦੋਂ ਤੁਹਾਡਾ?
ਨਹੀਂ, ਚਲੋ ਉੱਦਾਂ ਤੇ ਮਹਾਰਾਜ ਦੀ ਕਿਰਪਾ ਸੀ। ਫਿਰ ਹੋਰ ਉਹ ਬੱਚਾ, ਦੋ ਬੱਚੇ ਹੋਰ, ਮੇਰੇ ਖਿਆਲ ਜ਼ਿਆਦਾ ਨਹੀਂ ਤੇ ਉਹ ਹੋਣਗੇ 12, 13, 14, 15 ਸਾਲ ਦੇ, ਹੈ ਨਾ। ਉਹ ਰੋਣ ਡੇ, ਉਹ ਲੱਗਦਾ ਸੀ ਬੜੀ ਅਮੀਰ ਫੈਮਿਲੀ ਦੇ ਬੱਚੇ ਨੇ, ਚਿੱਟੇ ਉਹਨਾਂ ਨੇ ਕੱਛੇ ਪਾਏ, ਚਿੱਟੀਆਂ ਬਨੈਣਾਂ ਪਾਈਆਂ, ਚਿੱਟੇ ਸਿਰ ਤੇ ਰੁਮਾਲ ਬੰਨੇ ਤੇ ਬੜੇ ਸੋਹਣੇ ਜਿਹੇ ਲੱਗਦੇ, ਸ਼ਹਿਰੀ ਟਾਈਪ ਬੱਚੇ ਲੱਗਦੇ ਸੀ। ਉਹ ਰੋ ਰਹੇ ਸੀ, ਮੰਮੀ ਪਾਪਾ ਮੰਮੀ ਪਾਪਾ ਕਰ ਰਹੇ ਸੀ। ਉਹਨਾਂ ਨੂੰ ਨਾ ਮਿਲਟਰੀ ਵਾਲੇ ਜਿਹੜੇ ਪਾਸੇ ਗੁਰੂ ਰਾਮਦਾਸ ਸਰਾਂ ਦਾ ਦਰਵਾਜ਼ਾ ਆ ਜਿੱਥੇ ਉਹ ਜਿਹੜੇ ਪਸੰਦਰਵੜੀ ਦਾ, ਕਹਿੰਦੇ ਤੁਹਾਡੇ ਮੰਮੀ ਪਾਪਾ ਉੱਧਰ ਨੇ।
ਜੀ,
ਉਹ ਬੱਚੇ ਉੱਧਰ ਨੂੰ ਮਾੜੇ ਜਿਹੇ ਗਾਂਹ ਗਏ ਹੀ ਆ ਤੇ ਪਿੱਛੋਂ ਮਾਰਿਆ ਬਰਸਟ, ਉਹ ਦੋਵੇਂ ਬੱਚੇ ਹੀ ਉੱਥੇ ਢੇਰੀ ਕਰਤੇ। ਜਾਣੀ ਇੰਤਹਾ ਹੋ ਗਈ ਜ਼ੁਲਮ ਦੀ। ਉੱਥੋਂ ਵੀ ਇੱਕ ਗੱਲ ਅਸੀਂ ਉੱਥੇ ਹੀ, ਸਾਨੂੰ ਉੱਥੇ ਬਿਠਾਇਆ ਤੇ ਜਿਹੜੀ ਮੈਂ ਬੇਸਮੈਂਟ ਕਹਿ ਰਿਹਾ ਨਾ ਥੱਲੇ ਜਿਹੜੀ ਹੈਗੀ ਆ ਉਹਦੇ ਵਿੱਚੋਂ ਕਿਸੇ ਨੇ ਚਿੱਟਾ ਕੱਪੜਾ ਕੱਢਿਆ ਬਾਹਰ ਵੀ ਆ ਵੀ ਬਚਾਅ ਹੋ ਜਾਏਗਾ, ਵੀ ਆਮ ਆ ਨਾ ਵੀ ਚਿੱਟਾ ਕੱਪੜਾ ਦਿਖਾ ਦਿਓ ਤੇ ਵੀ ਨਹੀਂ ਲੜਾਈ ਹੁੰਦੀ ਜਾਂ ਮਾਰਦਾ ਨਹੀਂ ਕੋਈ ਵੀ, ਚਲੋ ਉਹਨਾਂ ਚਿੱਟਾ ਕੱਪੜਾ ਕੱਢਿਆ ਤੇ ਉਹਨਾਂ ਨੂੰ ਸਪੀਕਰ 'ਚ ਉਹਨਾਂ ਨੂੰ ਆਵਾਜ਼ ਦਿੱਤੀ ਵੀ ਹੱਥ ਖੜੇ ਕਰਕੇ ਸਾਰੇ ਬਾਹਰ ਆ ਜਾਓ।
ਜੀ, ਜੀ। ਅੱਛਾ ਜੀ।
ਉਹ ਸਾਰੇ ਬਾਹਰ ਆ ਗਏ, ਸਾਰਿਆਂ ਨੂੰ ਕਹੇ ਲਾਈਨਾਂ ਲਾ ਲਓ, ਲਾਈਨਾਂ ਲਾਤੀਆਂ। ਤੇ ਹਾਲੇ ਉਹ ਬੈਠੇ ਹੀ ਨੇ, ਇੱਕ ਵਿਸਲ ਵੱਜੀ ਹੈ ਤੇ ਉਧਰੋਂ ਗ੍ਰਨੇਡ H36 ਦੇ ਤੇ ਗੋਲੀਆਂ, ਜਾਣੀ ਕਿ ਜਿਹੜੇ ਉੱਥੇ ਉਹ ਬੈਠੇ ਸੀ ਵੀ ਇੰਜ ਬਣਾ ਤੇ ਜਿਵੇਂ ਭੱਜਣ ਦੀ ਕੋਸ਼ਿਸ਼ ਕੀਤੀ ਜਦੋਂ ਸ਼ੁਰੂ ਹੋਈ, ਕੋਈ ਕਿਸੇ ਦੇ ਵੱਜ ਗਈ, ਕੋਈ ਫੱਟੜ ਹੋ ਗਿਆ, ਕੋਈ ਭੱਜਣ ਦੀ ਵੀ ਅੱਗੇ, ਉਹ 'ਚੋਂ ਦੋ ਤਿੰਨ ਕੁ ਬਚ ਗਏ ਸੀ ਜਿਹੜੇ ਸਾਡੇ ਨਾਲ ਜੇਲ੍ਹ 'ਚ ਰਹੇ ਨੇ।
ਜੀ,
ਤੇ ਉਹ ਉੱਥੇ ਢੇਰ ਹੀ ਲਾਤਾ ਸਾਰੇ ਲਾਸ਼ਾਂ ਦਾ ਹੀ ਢੇਰ, ਜਿਵੇਂ ਮਾਸ ਦਾ ਢੇਰ ਹੀ ਬਣਾਤਾ ਉਹਨਾਂ ਨੇ। ਇੱਕ ਬੀਬੀ ਅਸੀਂ ਪਰੇ ਖੂੰਜੇ ਬੈਠੇ ਵੇਖ ਰਹੇ ਸਾਂ, ਉਹਦੇ ਪੇਟ ਵਿੱਚੋਂ ਬੱਚਾ ਡਿੱਗਦਾ ਵੀ ਵੇਖਿਆ ਸੀ, ਕਿਸੇ ਢੰਗ ਨਾਲ ਉਹਦੇ ਪੇਟ ਚਾਕ ਹੋਇਆ ਕਰਕੇ ਗੋਲੀ ਵੱਜੀ ਜਾਂ ਗ੍ਰਨੇਡ ਦੇ ਟੁਕੜੇ ਕੀ ਵੱਜੇ, ਤੇ ਉਹ ਵੀ ਅਸੀਂ ਵੇਖਿਆ ਆਪਣੇ ਅੱਖੀਂ। ਜਾਣੀ ਕਿ ਇਸ ਤੋਂ ਉੱਤੇ ਕੁਝ ਨਹੀਂ ਹੋ ਸਕਦਾ। ਜਿਸ ਹਿਸਾਬ ਨਾਲ ਵੇਖ ਲਓ, ਬਜ਼ੁਰਗਾਂ ਤੋਂ ਲੈ ਕੇ, ਅਣ ਜੰਮਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਦਾ ਲਿਹਾਜ਼ ਨਹੀਂ ਕੀਤਾ।